ਵਧੀਆ ਜਨਾਬ। ਤਾਂ ਚੱਕ ਲੈ। ਆ ਬਠਿੰਡਾ ਨਹਿਰ ਦੇ ਵਿੱਚ ਬਈ ਅ, ਗੱਡੀ ਡਿੱਗੀ ਆ ਜੀ, ਅਜੇ ਤੇ ਪਾਣੀ ਦਾ ਫਲੋ ਰੁਕ ਰਿਹਾ ਜੀ।
ਬਾਈ ਗੁਲਾਬ ਸਿੰਘ ਸਾਨੂੰ ਸਰਦਾਰ ਭੋਲਾ ਸਿੰਘ ਬਟਾਮਾ ਰੋਡ ਬਠਿੰਡਾ ਜੀ।
ਗੱਲ ਕੀ ਹੋਈ ਹੈ ਬਾਈ?
ਗੱਲ ਬਾਈ ਸਾਡੇ ਨਾਲ ਕੋਈ ਉੱਥੇ ਮਹੱਲੇ 'ਚ ਨਾ ਕੋਈ ਮੁੰਡਾ ਕੱਲ੍ਹ ਮਾਰਤਾ ਸੀਗਾ, ਉਹਦਾ ਅਸੀਂ ਭੋਗ ਸੀਗਾ, ਉਹਦੇ ਸੰਸਕਾਰ ਉਹਦੇ ਭੋਗ 'ਤੇ ਜਾ ਰਹੇ ਸੀਗੇ ਅਸੀਂ, ਨੌ ਜਾਣੇ ਸੀਗੇ, ਅੱਠ ਜਾਣੇ। ਉਹ ਡਰਾਈਵਰ ਨੂੰ ਪਤਾ ਲੱਗਿਆ ਵੀ ਇਹਨਾਂ ਦੀ ਗੱਡੀ ਵਿੱਚ ਡਿੱਗ ਪਈ। ਇਹ ਨੌ ਜਾਣੇ ਇਹ ਸੀਗੇ, ਇਹ ਆਪਾਂ ਨੂੰ ਜਾਣਦੇ ਨਹੀਂ ਸੀਗੇ ਨਾ ਆਪਾਂ ਇਹਨਾਂ ਨੂੰ ਜਾਣਦੇ। ਉਹ ਉੱਥੇ ਫਿਰ ਕੱਢੇ ਬਾਈ ਜੀ, ਇਹ ਜੋ ਨਹਿਰ 'ਚ ਗੱਡੀ ਡਿੱਗੀ, ਡਰਾਈਵਰ ਵੀਰ ਸੀਗਾ, ਹੋਰ ਵੀ ਕਈ ਜਾਣੇ ਸੀਗੇ ਬਾਈ ਜੀ।
ਕਿੱਥੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਬਾਈ ਜੀ ਲੋਕਲ ਹੀ ਆਪਣੇ ਕਹਿੰਦੇ, ਹੁਣ ਪਤਾ ਲੱਗਿਆ ਜੀ ਲੋਕਲ ਆ ਇੱਧਰ ਜੀਵਨ ਸਿੰਘ ਨਗਰ ਚੋਂ ਬਾਈ ਜੀ, ਬੀ ਰੋਡ ਤੋਂ ਸਦਰ ਥਾਣੇ ਕੋਲੋਂ। ਹਾਂਜੀ ਹਾਂਜੀ।
ਕੁੱਲ ਕਿੰਨੇ ਜਣੇ ਸੀਗੇ?
ਇਹ ਬਾਈ ਕੁੱਲ ਨੌ ਜਾਣੇ ਸੀਗੇ, ਇਹ ਚਾਰ ਬੱਚੀਆਂ ਇਹਨਾਂ ਦੀਆਂ, ਇੱਕ ਬੇਟਾ ਅਤੇ ਚਾਰ ਜਾਣੇ ਆਪ ਸੀ ਬਾਈ ਜੀ, ਮਾਂ ਪਿਓ ਸੀਗਾ।
ਇਸ ਟਾਈਮ ਹਾਲਾਤ ਕਿਹੋ ਜਿਹੇ ਨੇ?
ਹਾਂਜੀ।
ਹਾਲਾਤ ਕਿਹੋ ਜਿਹੇ ਨੇ ਇਸ ਟਾਈਮ?
ਕਿ ਹਾਲਾਤ ਦਾ ਬਾਈ ਜੀ ਪੁੱਛੋ ਨਾ, ਉੱਥੇ ਵੀ ਕੋਈ ਵੀਡੀਓ ਜ਼ਿਆਦਾ ਲੋਕ ਬਣਾਉਣ ਲੱਗ ਗਏ। ਮੈਂ ਤਾਂ ਇਹੀ ਕਹਿਣਾ ਵੀ ਵੀਡੀਓ ਨਾ ਬਣਾਇਆ ਕਰੋ। ਹੋਰ ਵੀ ਸਾਡੇ ਪੁਲਿਸ ਮੁਲਾਜ਼ਮ ਸੀ, ਉਹ ਵੀ ਮੌਕੇ 'ਤੇ ਪਹੁੰਚ ਗਏ ਬਾਈ। ਹੋਰ ਵੀ ਸੀਗੇ ਮੇਰੇ ਵੀਰ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਅਹ ਕਿੰਨੇ ਕੇ ਜਣੇ ਸੀ? ਬੱਚੀਆਂ ਕਿੰਨੀਆਂ ਸੀਗੇ, ਜਵਾਕ ਕਿੰਨੇ?
ਚਾਰ ਬੱਚੀਆਂ ਵੀਰੇ ਛੋਟੀਆਂ ਛੋਟੀਆਂ, ਕੋਈ ਪੰਜ ਸਾਲ ਦੀ, ਕੋਈ ਤਿੰਨ ਸਾਲ ਦੀ, ਕੋਈ ਡੇਢ ਸਾਲ ਦਾ ਬੇਟਾ ਬਈ ਇੱਕ ਇਹਨਾਂ ਦਾ। ਉਹ ਚਾਰ ਕੁੜੀਆਂ ਬਾਅਦ ਬੱਚਾ ਹੋਇਆ ਇਹਨਾਂ ਦੇ ਵਿਚਾਰਿਆਂ ਦੇ।
ਮੰਗ ਕੀ ਕਰਦੇ ਹੋ?
ਮੰਗ ਤਾਂ ਬਈ ਇਹੀ ਕਰਦੇ ਆ ਬਸ ਵੀ ਕੋਈ ਸਰਕਾਰ ਇਹਨਾਂ ਦੀ ਮਦਦ ਕਰਦੇ। ਕਹਿੰਦੇ ਮੋਬਾਇਲ ਮੋਬਾਇਲ ਸੀਗਾ ਕਿਸੇ ਨੂੰ, ਪੈਸੇ ਪੈਸੇ ਸੀਗੇ ਇਹਨਾਂ ਕੋਲ ਵਾਹਵਾ ਬਾਈ ਜੀ ਇਹਨਾਂ ਕੋਲੇ, ਠੀਕ ਹੈ, ਉਹ ਵਿੱਚ ਹੀ ਗੱਡੀ ਦੇ ਗਏ।
ਕਿਸੇ ਭੋਗ ਤੇ ਆ ਰਹੇ ਸੀ?
ਨਹੀਂ, ਅਸੀਂ ਜਾ ਰਹੇ ਸੀ ਬਾਈ ਜੀ ਗਾਹਾਂ, ਸਾਡੇ ਕੋਲ ਤਾਂ ਗੱਡੀ ਹੋਰ ਸੀ ਬਾਈ ਜੀ।
ਠੀਕ ਹੈ, ਤੁਸੀਂ ਆਹ ਮੌਕੇ ਤੇ ਰੋਕ ਕੇ ਬਚਾਇਆ।
ਹਾਂ ਹਾਂ, ਮੌਕੇ 'ਤੇ ਇਸ ਤਾਂ ਬਚਾਇਆ ਬਾਈ ਜੀ ਨੇ। ਹੋਰ ਵੀ ਸੀ ਉੱਥੇ ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਕੱਢਿਆ, ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ। ਹੋਰ ਵੀ ਲਾਸ਼ਾਂ ਪਾ ਪਾ ਕੇ ਕੱਢੀਆਂ ਬਾਈ ਜੀ। ਬਹੁਤ ਲੋਕ ਇਕੱਠੇ ਹੋ ਗਏ ਜਿਨ੍ਹਾਂ ਨੇ ਕੱਢਿਆ ਗਾ। ਅਸੀਂ ਵੀ ਸੀ, ਮੈਨੂੰ ਤੈਰਨਾ ਘੱਟ ਆਉਂਦਾ ਸੀ ਬਾਈ, ਮੈਂ ਵੀ ਡੁੱਬ ਜਾਣਾ ਸੀਗਾ ਅਤੇ ਫਿਰ ਮੈਨੂੰ ਤਾਂ ਨਾਲ ਦੀ ਨਾਲ ਬਾਈ ਜੀ ਉੱਥੇ ਕੱਢਿਆ ਗਿਆ।
ਸਾਰੇ ਸੁਰੱਖਿਅਤ ਹੈ?
ਹਾਂਜੀ ਹਾਂਜੀ, ਸਾਰੇ ਠੀਕ ਆ। ਉਹ ਥੋੜ੍ਹਾ ਛੋਟਾ ਜਿਹਾ ਤਿੰਨ ਕੁ ਸਾਲ, ਦੋ ਡੇਢ ਕੁ ਸਾਲ ਦਾ ਬੱਚਾ, ਉਹ ਥੋੜ੍ਹਾ ਜਿਹਾ ਸੀਰੀਅਸ ਹੈ। ਉਹ ਵੀ ਡਾਕਟਰ ਸਾਹਿਬਾਨ ਕਹਿੰਦੇ ਸਹੀ ਆ ਹੁਣ, ਕੋਈ ਘਬਰਾਉਣ ਵਾਲੀ।
ਠੀਕ।
ਮਾਤਾ, ਕੀ ਨਾਮ ਤੁਹਾਡਾ?
ਸੀਤਾ।
ਕੀ ਹੋਇਆ ਕੀ ਕੀ ਮਾਮਲਾ ਹੋਇਆ? ਕਿੱਥੋਂ ਆਏ ਸੀ?
ਬਸ ਆ ਹੀ ਰਹੇ ਸੀ, ਘਰ ਨੂੰ ਜਾ ਰਹੇ ਸੀਗੇ। ਮੈਨੂੰ ਬਸ ਘਰੋਂ ਹੀ ਨਿਕਲੇ ਸੀਗੇ, ਉਹਦਾ ਨਹਿਰ ਕੋਲ ਦੀ ਮੈਨੂੰ ਕੰਮ ਤੇ ਛੱਡਣ ਜਾ ਰਹੇ ਸੀਗੇ।
ਕਿੱਥੋਂ ਆ ਰਹੇ ਸੀ? ਫਿਰ ਕੀ ਹੋਇਆ?
ਉਹ ਗੱਡੀ ਮੁੜ ਗਈ ਨਹਿਰ 'ਚ।
ਕਿੰਨੇ ਜਣੇ ਸੀ ਵਿੱਚ?
ਸਾਰੇ ਗਿਆਰਾਂ ਜਣੇ, ਸਾਰਾ ਪਰਿਵਾਰ ਹੀ ਸੀਗਾ। ਕਹਿੰਦੇ ਮੈਂ ਛੱਡ ਕੇ ਮੁੜ ਆਵਾਂਗੇ, ਕੰਮ ਤੇ ਜਾ ਰਹੀ ਸੀ ਮੈਂ।
ਕਿੱਥੇ ਜਾ ਰਹੇ ਕੰਮ ਤੇ?
ਆ ਇੱਥੇ ਕਿਲਾ ਮਹਾਂਵੀਰ ਦਲ ਤੇ ਛੱਡਣ ਜਾ ਰਹੇ ਸੀ ਮੈਨੂੰ ਕੰਮ ਤੇ।
ਰਹਿੰਦੇ ਕਿੱਥੇ ਹੋ?
ਅਹ ਜੀਵਨ ਸਿੰਘ ਨਗਰ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈ doctor Harshit Goyal, medical officer, civil hospital Bathinda. ਸਾਡੇ ਕੋਲ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਤੇ ਪੁਲਿਸ ਮੁਲਾਜ਼ਮਾਂ ਦੁਆਰਾ ਬਹਿਮਨ ਦੀਵਾਨੇ ਕੋਲ ਜਿਹੜੀ ਨਹਿਰ ਹੈ, ਉੱਥੇ ਇੱਕ ਉਹਨਾਂ ਦੇ ਦੱਸਣ ਮੁਤਾਬਕ ਇੱਕ ਗੱਡੀ ਡਿੱਗ ਪਈ ਸੀ। ਉਹਦੇ ਵਿੱਚ ਸਾਡੇ ਕੋਲੇ ਪੰਜ ਬੱਚੇ ਤੇ ਛੇ ਵੱਡੇ ਲੈ ਕੇ ਆਏ ਨੇ। ਉਹਨਾਂ ਦੀ ਹਾਲਤ ਸਥਿਰ ਹੈ। ਸਾਡੀ ਸਰਜਨਸ ਦੀ, ਪੀਡੀਆਟ੍ਰੀਸ਼ੀਅਨਸ ਦੀ ਟੀਮ ਨੇ ਉਹਨਾਂ ਨੂੰ ਦੇਖ ਲਿਆ ਹੈ। ਇੱਕ ਬੱਚੇ ਨੂੰ ਅਸੀਂ ਐਡਮਿਟ ਕਰ ਰਹੇ ਹਾਂ, ਬਾਕੀ ਨੂੰ ਅਸੀਂ ਅਜੇ ਕੁਝ ਘੰਟੇ ਆਬਜ਼ਰਵੇਸ਼ਨ ਅਧੀਨ।